28 ਜੁਲਾਈ, ਦਿਨ ਸੋਮਵਾਰ ਤੇ 2025। ਸ਼ਹਿਰ ਉਹੀ ਆ ਜੀ ਪਿੰਡ, ਤੇ ਹੋਟਲ ਵੀ ਉਹੀ ਆ ਪਿੰਡ। ਜਿੱਥੇ ਆਪਾਂ ਪਿਛਲੇ ਹੋਟਲ ਤੇ ਰੁਕੇ ਸੀਗੇ ਜੀ, ਉੱਥੋਂ ਆਪਾਂ ਚੱਲ ਆਏ ਆ ਤੇ ਇਹ ਵਾਲੇ ਹੋਟਲ ਵੀ ਉਹਨਾਂ ਬਾਈਆਂ ਦਾ ਹੀ ਆ। ਤੇ ਬਾਈਆਂ ਨੇ ਕਿਹਾ ਸੀਗਾ ਵੀ ਭਾਈ ਸਾਡੇ ਉਸ ਹੋਟਲ ਤੇ ਤੁਸੀਂ ਚਾਹ ਜ਼ਰੂਰ ਪੀ ਕੇ ਜਾਇਓ ਤੜਕੇ ਤੜਕੇ। ਵੀ ਚਲੋ ਠੀਕ ਆ ਜੀ, ਚਾਹ ਜ਼ਰੂਰ ਪੀ ਕੇ ਜਾਵਾਂਗੇ ਜੀ। ਬਿੱਟੂ ਬਾਈ ਵਰਗੇ ਅੱਗੇ ਲੰਘ ਗਏ, ਮੈਂ ਥੋੜ੍ਹਾ ਪਿੱਛੋਂ ਤੁਰਿਆ ਸੀਗਾ। ਮੈਨੂੰ ਕਹਿੰਦੇ ਤੂੰ ਬਾਈ ਉੱਥੇ ਚਾਹ ਪੀ ਕੇ ਜਾਈਂ। ਮੈਂ ਕਿਹਾ ਚਲੋ ਠੀਕ ਆ ਜੀ। ਤੇ ਇਸ ਹੋਟਲ ਦੇ ਉੱਤੋਂ ਹੀ ਜੀ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਜਿਹੜਾ ਜਾਣਾਗਾ ਜੀ 20 ਕਿਲੋਮੀਟਰ ਦੀ ਦੂਰੀ ਤੇ ਇਟਾਵਾ ਜੀ, ਇਟਾਵਾ ਸ਼ਹਿਰ, ਉਹ ਵੀ ਜ਼ਿਲ੍ਹਾ ਹੈਗਾ ਜੀ। ਤੇ ਆਪਾਂ ਉੱਥੇ ਪਹੁੰਚਾਂਗੇ। ਇਹ ਮੱਧ ਪ੍ਰਦੇਸ਼ ਆ ਜੀ। ਜਦੋਂ ਇਟਾਵਾ ਪਹੁੰਚ ਗਏ ਆਪਾਂ, ਤੇ ਇਟਾਵਾ ਹੈਗਾ ਜੀ ਯੂਪੀ ਦੇ ਵਿੱਚ, ਨੇੜੇ ਨੇੜੇ ਬਾਰਡਰ ਲੱਗਦੇ ਇੱਥੇ ਜੀ। ਕੇਰਾਂ ਆਪਾਂ ਇਟਾਵੇ ਤੱਕ ਚੱਲਦੇ ਹਾਂ ਜੀ। ਜੇ ਕੋਈ ਇਟਾਵਾ ਘੁੰਮਣ ਵਾਲਾ ਹੋਇਆ ਤਾਂ ਘੁੰਮਾਂਗੇ ਜੀ, ਤੇ ਨਹੀਂ ਤਾਂ ਫਿਰ ਆਪਾਂ ਅੱਗੇ ਚੱਲਦੇ ਬਣਾਂਗੇ ਜੀ। ਆਈ ਜਾਂਦਾ ਸੀ ਜੀ ਰਾਹ ਚ ਆਪਦੀ ਮੱਠੀ ਮੱਠੀ ਚਾਲ, ਕਿਉਂਕਿ ਇਕੱਲਾ ਹੀ ਸੀਗਾ ਨਾ ਜੀ, ਬਾਕੀ ਨਾਲ ਦੇ ਅੱਗੇ ਲੰਘ ਗਏ। ਤੇ ਮੱਠੀ ਮੱਠੀ ਚਾਲ ਚ ਆਈ ਜਾਂਦਾ ਸੀਗਾ। ਤੇ ਸਾਹਮਣੇ ਮੰਦਿਰ ਦਿਖਿਆ ਆਪਾਂ ਨੂੰ ਜੀ, ਤੇ ਮੰਦਿਰ 'ਚ ਚੱਲਦੇ ਹਾਂ ਆਪਾਂ ਜੀ। ਜਿਵੇਂ ਮੈਂ ਬਾਬਾ ਜੀ ਨਾਲ ਇੱਥੇ ਗੱਲ ਕੀਤੀ ਹੈ, ਜਿਹੜੇ ਇੱਥੇ ਦੇ ਪੁਜਾਰੀ ਆ ਜੀ, ਤੇ ਉਹਨਾਂ ਨੂੰ ਮੈਂ ਪੁੱਛਿਆ ਵੀ ਭਾਈ ਇਹ ਕਿੰਨਾ ਸਾਲ ਪੁਰਾਣਾ ਮੰਦਿਰ ਆ ਤੇ ਕਿਸ ਬਾਬਾ ਦਾ ਮੰਦਿਰ ਆ? ਕਹਿੰਦਾ ਮੰਦਿਰ ਤਾਂ ਇਹ ਹਨੂਮਾਨ ਜੀ ਦਾ ਜੀ, ਤੇ ਇਹ ਨਹੀਂ ਪਤਾ ਕਹਿੰਦਾ ਕਿੰਨੇ ਸਾਲ ਪੁਰਾਣਾ ਹੈਗਾ, ਪਰ ਹੈ ਬਹੁਤ ਸਾਲ ਪੁਰਾਣਾ ਕਹਿੰਦੇ ਜੀ। ਤੁਸੀਂ ਦਰਸ਼ਨ ਕਰੋ ਪਹਿਲਾਂ ਜੀ। ਦਰਸ਼ਨ ਤੁਸੀਂ ਮੰਦਿਰ ਦੇ ਸਾਰੇ ਜਣਿਆਂ ਨੇ ਕਰ ਲਿਆ ਜੀ, ਆਪਾਂ ਵੀ ਦਰਸ਼ਨ ਕਰ ਲਿਆ। ਜੇ ਗੱਲ ਕਰੀਏ ਇਸ ਮੰਦਿਰ ਦੇ ਇਤਿਹਾਸ ਦੀ, ਤੇ ਮੈਂ ਜਿੰਨਾ ਕੁ ਬਾਬਾ ਜੀ ਕੋਲੋਂ ਪੁੱਛਿਆ ਸੀਗਾ, ਬਾਬਾ ਜੀ ਨੇ ਜਿਹੜੇ ਇੱਥੋਂ ਦੇ ਪੁਜਾਰੀ ਆ ਜੀ, ਉਹਨਾਂ ਨੇ ਇਹੀ ਦੱਸਿਆ ਕਿ ਇਹ ਹਨੂਮਾਨ ਜੀ ਦਾ ਮੰਦਿਰ ਹੈ। ਤੇ ਐਂ ਤਾਂ ਪਤਾ ਨਹੀਂ ਵੀ ਕਿੰਨੇ ਸਾਲ ਪੁਰਾਣਾ ਇਹ, ਕਹਿੰਦੇ ਹੈ ਬਹੁਤ ਸਾਲ ਪੁਰਾਣਾ। ਤੇ ਇਹ ਬਾਬਾ ਜੀ ਨੂੰ ਵੀ ਨਹੀਂ ਪਤਾ ਜੀ। ਤੇ ਇਹ ਇਤਿਹਾਸ ਸੀਗਾ ਇਸ ਮੰਦਿਰ ਦਾ ਜੀ। ਤੇ ਚਲੋ ਹੁਣ ਆਪਾਂ ਅੱਗੇ ਵੱਲ ਚੱਲਦੇ ਹਾਂ ਜੀ। ਤੇ ਦੋਸਤ ਮਿੱਤਰ ਵੀ ਆਪਣੇ ਪਿੱਛੇ ਪਿੱਛੇ, ਵੈਸੇ ਸੀ ਤਾਂ ਅੱਗੇ, ਤੇ ਆਪਣੇ ਮੂਹਰੇ ਆ ਕੇ ਬਹਿ ਗਏ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਸਾਰੀ ਸੰਗਤ ਨੂੰ ਦਾਸ ਵੱਲੋਂ ਵੀ ਸਤਿ ਸ੍ਰੀ ਅਕਾਲ। ਆਹ ਲਓ ਬਾਈ ਜੀ, ਪਹਿਲਾਂ ਫੋਨ ਫੜੋ। ਤੇ ਕਮੈਂਟ ਆਏ ਸੀ ਬਾਈ ਜੀ ਤੁਹਾਨੂੰ ਕਿ ਐਸ ਢਮਢਮੇ 'ਚ ਕਹਿੰਦੇ ਆਵਾਜ਼ ਬਹੁਤ ਘੱਟ ਆਉਂਦੀ ਹੈ। ਵੈਸੇ ਤਾਂ ਹਰਪਾਲ ਬਾਈ ਨੇ ਨਵਾਂ ਫੋਨ ਲੈ ਲਿਆ, ਵੀਡੀਓ ਉਹ 'ਚ ਹੀ ਬਣਾਉਂਦਾ ਹੈ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਵਾਜ਼ ਹਰਪਾਲ ਬਾਈ ਦੀ ਸਾਫ਼ ਆਈ ਜਾਂਦੀ ਹੈ ਕਿ ਥੋੜ੍ਹੀ ਢਮਢਮੇ ਨਾਲ ਖਰਾਬ ਆਈ ਜਾਂਦੀ ਹੈ। ਸਹੀ ਹੈ ਨਾ ਹਰਪਾਲ ਬਾਈ? ਤੇ ਇੱਧਰ ਆਪਣੇ ਬਿੱਟੂ ਬਾਈ ਜੀ।
ਸਹੀ ਆ ਜੀ, ਸਹੀ ਆ। ਤੇ ਬਿੱਟੂ ਬਾਈ ਨਾਲ ਆਪਾਂ ਥੋੜੀ ਜਿਹੀ ਗੱਲਬਾਤ ਬਾਅਦ ਚ ਕਰਦੇ ਆਂ। ਬਿੱਟੂ ਬਾਈ ਨੂੰ ਥੋੜਾ ਮੋਟਾ ਤਿਆਰ ਹੋ ਲੈਣ ਦਿਓ ਜੀ, ਮੇਕਅਪ ਕਰ ਲੈਣ ਦਿਓ ਬਿੱਟੂ ਬਾਈ ਨੂੰ।
ਮੇਕਅਪ ਮੁਕਅਪ ਲਾ ਲੈਣ ਦਿਓ, ਸੁਰਖੀ ਬਿੰਦੀ ਲਾਉਣੀ।
ਤੇ ਹੁਣ ਆਪਾਂ ਮੰਦਿਰ ਤੋਂ ਅੱਗੇ ਚੱਲਦੇ ਆਂ ਜੀ। ਮੰਦਿਰ ਤੋਂ ਅੱਗੇ ਆਏ ਸੀਗੇ ਜੀ, ਤੇ ਮੰਦਿਰ ਤੋਂ ਅੱਗੇ ਆ ਕੇ ਸੰਦੀਪ ਦਾ ਸਾਈਕਲ ਪੈਂਚਰ ਹੋ ਗਿਆ ਜੀ। ਤੇ ਮੈਨੂੰ ਅੱਧਾ ਘੰਟਾ, ਮੈਂ ਥੋੜਾ ਜਿਹਾ ਅੱਗੇ ਆ ਗਿਆ ਸੀਗਾ, ਮੈਨੂੰ ਅੱਧਾ ਘੰਟਾ ਪੌਣਾ ਘੰਟਾ ਹੋ ਗਿਆ, ਭਾਈ ਤੂੰ ਉੱਥੇ ਖੜ ਜਾ, ਮੈਂ ਪਿੱਛੇ ਤੁਰ ਕੇ ਆਈ ਜਾਂਦਾ, ਮੇਰੀ ਸਾਈਕਲ 'ਚ ਹਵਾ ਨਿਕਲ ਗਈ। ਹਵਾ ਨਿਕਲੀ ਕਿ ਪੈਂਚਰ ਆ?
ਪਤਾ ਨਹੀਂ ਯਾਰ, ਉਹਨੂੰ ਚੈੱਕ ਕਰਵਾਇਆ ਸੀ ਪਿੱਛੇ ਤੇ ਉਹ ਕਹਿੰਦਾ ਵੀ ਮਤਲਬ ਕਿ ਇਹਦਾ ਵਾਲ ਲੀਕ ਹੈ, ਤੇ ਉਹਨੇ ਵਾਲ ਬਦਲ ਕੇ ਤੇ ਪਾ ਕੇ ਤੇ ਦੇਤਾ। ਜਦੋਂ ਅੱਜ ਉਹ ਘਾਟੀ ਨਹੀਂ ਹੁੰਦੀ ਜਿੱਥੇ ਚੰਬਲ ਨਦੀ ਹੈ, ਉਹ ਉਖਲੀ ਲੰਘਿਆ ਤੇ ਉੱਥੇ ਜਾ ਕੇ ਫੇਰ ਇੱਕਦਮ ਝਟਕਾ ਮਾਰ ਗਿਆ। ਮੈਂ ਕਿਹਾ ਲੈ ਹੋ ਗਈ ਕਾਰਵਾਈ।
ਨਹੀਂ, ਇਹ 'ਚੋਂ ਹਵਾ ਘੱਟ ਹੋਈ ਹੋਣੀ ਆ।
ਹਵਾ ਨਹੀਂ, ਵਾਲ ਖਰਾਬ ਆ ਜਾਂ ਪੈਂਚਰ ਆ, ਦੋਨਾਂ ਚੀਜ਼ਾਂ ਦੇ ਇੱਕ ਚੀਜ਼ ਹੈ।
ਖੋਲ ਪਹਿਲਾਂ ਵਾਲ ਹੀ ਦੇਖਦੇ ਆ ਇਹਦਾ।
ਵਾਲ ਆਪਣੇ ਕੋਲ ਹੈ ਨਹੀਂ।
ਫਿਰ ਹੁਣ ਬਿੱਟੂ ਬਾਈ ਤਾਂ ਅੱਗੇ ਲੰਘ ਗਿਆ,
ਉਹ ਫੋਨ ਕੀਤਾ, ਰੁਕੇ ਵੇ ਆ।
ਰੁਕੇ ਪਏ ਆ। ਤੇ ਫਿਰ ਕਿਹੜਾ ਪੰਪ ਨਾਲ ਹਵਾ ਭਰ ਕੇ ਦੇਖ ਲਾ,
ਭਰ ਲੈਂਦੇ ਆ ਪੰਪ ਨਾਲ।
ਭਰ ਕੇ ਦੇਖ ਲਾ, ਕੋਈ ਮਾੜਾ ਮੋਟਾ ਤਾਂ ਜਾਣ ਜੋਗੇ ਹੋ ਜਾਂਗੇ। ਤੇ ਭਾਈ ਪੰਪ ਸਾਹਿਬ ਮੇਰੇ ਕੋਲੇ ਸੀਗਾ, ਤਾਂ ਕਰਕੇ ਮੈਨੂੰ ਰੁਕਣਾ ਪਿਆ। ਔਰ ਮੈਨੂੰ ਕਾਫੀ ਟਾਈਮ ਹੋ ਗਿਆ ਇੱਥੇ ਬੈਠੇ ਨੂੰ, ਤੇ ਚੋਬਰ ਤੁਰ ਕੇ ਆਇਆ ਉਧਰੋਂ। ਮੂੰਹ ਦੀ ਛੰਨਿਆ ਦੇਖ ਲਓ, ਕਿਉਂਕਿ ਵੀ ਚੜ੍ਹਾਈ ਆ ਉਤਰਾਈ ਆ, ਚੜ੍ਹਾਈ ਆ ਉਤਰਾਈ ਆ, ਏਦਾਂ ਦਾ ਰਾਹ ਹੈਗਾ।
ਪਹਾੜੀ ਪਹਾੜੀ ਕਿੱਕਰਾਂ ਥੱਲੇ ਤੇ ਇੱਥੇ ਖੜਿਆ ਨਹੀਂ ਜਾਂਦਾ, ਰੋਡ ਦੇ ਆਸੇ ਪਾਸੇ ਹੈ, ਕਿਤੇ ਛਾਂ ਹੋਵੇ ਤਾਂ ਬੰਦਾ ਸਾਹ ਵੀ ਲੈ ਲੇ। ਹੁਣ ਤੁਰਿਆ ਹੀ ਆਉਣਾ ਪਿਆ, ਫਿਰ ਪਤਾ ਸੀ ਤੁਸੀਂ ਖੜੇ ਹੋ, ਡਿੱਕੀ ਜਾਂਦੇ ਹੋ। ਉਧਰੋਂ ਬਿੱਟੂ ਬਾਈ ਹੋਰੀ ਡਿੱਕੀ ਜਾਂਦੇ ਅੱਗੇ ਤਾਂ ਕਰਕੇ।
ਨਹੀਂ ਜੇ ਤੂੰ ਮੈਨੂੰ ਫੋਨ ਨਾ ਕਰਦਾ ਤਾਂ ਮੈਂ ਲੰਘ ਜਾਣਾ ਸੀ ਅੱਗੇ।
ਪਹਿਲਾਂ ਤੈਨੂੰ ਫੋਨ ਕੀਤਾ, ਤੇਰਾ ਬਿਜੀ ਆਇਆ, ਫਿਰ ਮੈਂ ਬਿੱਟੂ ਬਾਈ ਨੂੰ ਕੀਤਾ, ਉਹ ਕਹਿੰਦਾ ਮੈਂ ਚਾਰਜ ਲਾ ਰੱਖਿਆ। ਫਿਰ ਮੈਂ ਨਿਸ਼ੂ ਨੂੰ ਕੀਤਾ, ਉਹ ਤਾਂ ਕਵਰ ਖੇਤਰ ਤੋਂ ਬਾਹਰ ਸੀਗਾ। ਫਿਰ ਮੈਂ ਤੈਨੂੰ ਕੀਤਾ, ਮੈਂ ਕਿਹਾ ਹਰਪਾਲ ਕੋਲੇ ਪੰਪ ਹੈ, ਜੇ ਕੋਈ ਹੱਲ ਹੋਇਆ ਤਾਂ ਕਰਾਂਗੇ।
ਅੱਛਾ, ਤੇ ਚਲ ਕੋਈ ਨਹੀਂ, ਆਪਾਂ ਹਵਾ ਭਰ ਕੇ ਦੇਖਦੇ ਆਂ। ਜੇ ਹਵਾ ਭਰੀ ਗਈ ਤਾਂ ਫਿਰ ਆਪਾਂ ਅੱਗੇ ਨੂੰ ਚੱਲਦੇ ਆਂ ਜੀ, ਵਾਲ ਵੂਲ ਬਦਲ ਕੇ ਦੇਖਦੇ ਆਂ ਇਹਦਾ। ਆਉਂਦੇ ਹੋਏ ਬਈ ਰਾਹ 'ਚ ਦੋ ਸੜਕਾਂ ਪੜਦੀਆਂ ਨੇ ਤੇ ਦੋਨੇ ਹੀ ਰੋਡ ਆ ਜੀ। ਜਿਹੜਾ ਸਿੱਧਾ ਰੋਡ ਜਾਂਦਾਗਾ, ਇਹ ਜਾਂਦਾਗਾ ਇਟਾਵਾ ਵੱਲ ਨੂੰ, ਜਿਹੜੇ ਰੋਡ ਤੇ ਆਪਾਂ ਜਾਣਾਗਾ ਜੀ ਯੂਪੀ ਵੱਲ ਨੂੰ। ਤੇ ਜਾਂਦਾ ਇਹ ਵੀ ਯੂਪੀ ਵੱਲ ਨੂੰ ਆ, ਤੇ ਇਹ ਜਾਂਦਾਗਾ ਜੀ ਅਟੇਰ, ਮੁਰੇਨਾ, ਧੌਲਪੁਰ ਤੇ ਭੌਰਸਾ, ਜਿੱਧਰੋਂ ਆਪਾਂ ਆਏ ਸੀਗੇ ਧੌਲਪੁਰ ਤੋਂ ਜੀ, ਆਗਰੇ ਤੋਂ ਜੀ। ਇਹ ਰਾਹ ਆਗਰੇ ਵੱਲ ਨੂੰ ਜਾਂਦਾਗਾ ਤੇ ਇਹ ਰਾਹ ਜਾਂਦਾ ਉਧਰ ਜਿੱਦਾਂ ਆਪਾਂ ਜਾਣਾਗਾ ਜੀ ਇਟਾਵਾ। ਇਟਾਵਾ ਆਪਾਂ ਇਟਾਵਾ ਵੱਲ ਜਾਣਾ ਆਪਾਂ ਜੀ। ਸੰਦੀਪ ਬਾਈ ਉਹ ਖੜਾਗਾ ਤੇ ਬਾਕੀ ਬਾਈ ਆਪਣੇ ਅੱਗੇ ਗਏ ਹੋਏ ਆ, ਤੇ ਆਪਾਂ ਵੀ ਇੱਧਰ ਹੀ ਜਾਣਾ ਹੁਣੇ ਜੀ ਇਟਾਵਾ। ਇਟਾਵਾ ਇੱਥੋਂ ਜ਼ਿਆਦਾ ਨਹੀਂ ਤਾਂ 5-7 ਕਿਲੋਮੀਟਰ ਰਹਿ ਗਿਆ, ਤੇ ਚਲੋ ਪਹੁੰਚਦੇ ਆ ਇਟਾਵਾ ਜੀ। ਉੱਥੋਂ ਥੋੜਾ ਜਿਹਾ ਅੱਗੇ ਆਏ ਸੀਗੇ ਜੀ ਉਸ ਰੋਡ ਤੋਂ, ਤੇ ਆਹ ਸਾਹਮਣੇ ਆਪਾਂ ਨੂੰ ਸਾਈਕਲਾਂ ਦਿਸ ਗਈਆਂ। ਸਾਈਕਲਾਂ ਤਾਂ ਆਪਣੀਆਂ ਹੀ ਹੈ ਜੀ। ਤੇ ਆ ਬੰਦੇ ਵੀ ਇੱਧਰ ਆਪਣੇ ਹੀ ਬੈਠੇ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸੰਦੀਪ ਕਿੱਧਰ ਰਹਿ ਗਿਆ?
ਸੰਦੀਪ ਪਿੱਛੇ ਆਈ ਜਾਂਦਾ।
ਕੰਟੈਂਟ ਇਕੱਠਾ ਕਰਦਾ ਹੁੰਦਾ।
ਤੇ ਠੰਡ, ਗਰਮੀ ਲੱਗਦੀ ਸੀ?
ਹੈਂ?
ਗਰਮੀ ਲੱਗਦੀ ਸੀ?
ਗਰਮੀ ਤਾਂ ਕਾਹਨੂੰ ਲੱਗਦੀ ਸੀਗੀ, ਉਹਦਾ ਉਹਨੂੰ ਉਡੀਕੀ ਜਾਂਦੇ ਆ ਸੰਦੀਪ ਨੂੰ।
ਅੱਛਾ, ਠੀਕ ਹੈ। ਮੈਂ ਕਿਹਾ ਹਵਾ ਵਧੀਆ ਆਉਂਦੀ ਆ ਨਾ, ਮੈਂ ਕਿਹਾ।
ਹਵਾ ਤਾਂ ਵਧੀਆ, ਨੀਂਦ ਅੱਖ ਵੀ ਮਿਚਦੀ ਐ ਤਾਂ ਮਾੜੀ ਮਾੜੀ।
ਮਿਚਦੀ ਆ?
ਹਾਂ।
ਚੱਲ ਪੈ ਜਾ, ਹੈਗਾ ਬੈੱਡ ਲੱਗਿਆ ਹੈਗਾ।
ਚੱਕ ਪਹਿਲਾਂ।
ਐਡਾ ਬੇਸ਼ਰਮ ਬੰਦਾ ਯਾਰ। ਇੱਥੇ ਆਪਾਂ ਬੈਠੇ ਸੀਗੇ ਜੀ, ਬਿੱਟੂ ਵਰਗੇ ਪਹਿਲਾਂ ਬੈਠੇ ਸੀਗੇ ਤੇ ਮੈਂ ਬਾਅਦ ਚ ਆਇਆ ਸੀਗਾ ਜੀ। ਤੇ ਸੰਦੀਪ ਮੈਥੋਂ ਪਿੱਛੇ ਸੀਗਾ। ਤੇ ਸੰਦੀਪ ਦਾ ਤੁਹਾਨੂੰ ਪਤਾ ਜਿਵੇਂ ਸਾਈਕਲ ਥੋੜਾ ਜਿਹਾ ਗੜਬੜ ਕਰ ਜਾਂਦਾ ਨਾ ਜੀ, ਹਵਾ ਨਿਕਲ ਜਾਂਦੀ ਹੈ, ਪੈਂਚਰ ਹੋ ਜਾਂਦਾ ਗਾ। ਤੇ ਸੰਦੀਪ ਕਹਿੰਦਾ ਦੁਕਾਨ ਤਾਂ ਕੋਈ ਆਈ ਨਹੀਂ, ਤੇ ਮੈਂ ਹੀ ਦੇਖਦਾ, ਕਹਿੰਦਾ ਇਹਦੇ ਨਾਲ ਗੱਲਬਾਤ ਕਰਕੇ, ਕਹਿੰਦਾ ਜੇ ਬੋਲੇ ਬਾਲੇ ਕੁਛ। ਸੰਦੀਪ, ਲਾ ਲਿਆ ਪੈਂਚਰ?
ਪੈਂਚਰ ਤਾਂ ਲਾ ਲਿਆ, ਪਰ ਟਿਊਬ ਵਿੱਚ ਦੇਤੀ।
ਕਾਹਦੇ 'ਚ ਦੇਤੀ ਟਿਊਬ?
ਟਾਇਰ ਦੇ ਵਿਚਾਲੇ।
ਟਾਇਰ ਦੇ ਵਿਚਾਲੇ ਆ ਗਈ ਟਿਊਬ? ਚੱਲ ਕੋਈ ਗੱਲ ਨਹੀਂ। ਤੇ ਪੈਂਚਰ ਪੁੰਚਰ ਬਈ ਆਪਣਾ ਲੱਗ ਗਿਆ। ਤੇ ਉਹ ਸਾਹਮਣੇ ਚਾਹ ਦੇ ਲਈ ਦੁੱਧ ਪੁੱਛਿਆ ਸੀਗਾ ਤੇ ਦੁੱਧ ਕਹਿੰਦੇ ਬਈ ਹੈ ਨਹੀਂਗਾ, ਤੇ ਨਹੀਂ ਤਾਂ ਇੱਥੇ ਚਾਹ ਬਣਾਉਂਦੇ ਸੀ। ਗਾਹਾਂ ਜਾ ਕੇ ਦੇਖਦੇ ਆ, ਕੋਈ ਚਾਹ ਪਾਣੀ ਦਾ ਸਿਸਟਮ ਹੁੰਦਾ ਤਾਂ ਜੀ ਬਣਾਉਣੇ ਆ ਚਾਹ ਪਾਣੀ ਗਾਹਾਂ ਜਾ ਕੇ ਜੀ। ਅੱਗੇ ਆਏ ਸੀ ਤੇ ਅੱਗੇ ਆ ਕੇ ਆਪਾਂ ਨੂੰ ਮਿਲ ਗਈ ਜੀ ਚੰਬਲ ਨਦੀ। ਇਹ ਚੰਬਲ ਨਦੀ ਮੱਧ ਪ੍ਰਦੇਸ਼ ਤੋਂ ਹੁੰਦੀ ਹੋਈ, ਉੱਤਰ ਪ੍ਰਦੇਸ਼ ਤੋਂ ਹੁੰਦੀ ਹੋਈ, ਰਾਜਸਥਾਨ ਦੇ ਵਿੱਚੋਂ ਹੁੰਦੀ ਹੋਈ, ਇਹ ਜਾ ਕੇ ਜਮਨਾ ਦੇ ਵਿੱਚ ਮਿਲ ਜਾਂਦੀ ਹੈ ਜੀ। ਤੇ ਜਿਹੜੀ ਆਸੇ-ਪਾਸੇ ਤੁਸੀਂ ਆਹ ਘਾਟੀਆਂ ਦੇਖ ਰਹੇ ਹੋ ਨਾ ਜੀ, ਆਹ ਜੰਗਲ ਦੇਖ ਰਹੇ ਹੋ, ਜਿਹੜੇ ਤੁਸੀਂ ਪੁਰਾਣੇ ਚੰਬਲ ਦੇ ਡਾਕੂ ਸੁਣੇ ਹੋਣੇ ਆ ਕਦੇ, ਚੰਬਲ ਦੇ ਡਾਕੂ ਇਹਨਾਂ ਘਾਟੀਆਂ ਦੇ ਵਿੱਚ ਰਹਿੰਦੇ ਹੁੰਦੇ ਸੀਗੇ, ਇਹਨਾਂ ਦੇ ਵਿੱਚ ਜੀ। ਫੂਲਣ ਦੇਵੀ ਜਿਵੇਂ ਸੀਗੀ ਜੀ, ਮਾਨ ਸਿੰਘ ਤੋਮਰ ਸੀਗਾ ਜੀ, ਤੇ ਉਹ ਇਹਨਾਂ ਦੇ ਵਿੱਚ ਰਹਿੰਦੇ ਹੁੰਦੇ ਸੀਗੇ। ਤੇ ਬਈ ਇੱਕ ਗੱਲ ਇਹਦੀ ਹੋਰ ਵੀ ਸੁਣੀ ਜਾਂਦੀ ਹੈ ਚੰਬਲ ਨਦੀ ਦੀ ਕਿ ਜਿਹੜਾ ਵੀ ਇਹਦਾ ਪਾਣੀ ਪੀ ਲੈਂਦਾ ਗਾ, ਉਹ ਕੋਈ ਨਾ ਕੋਈ ਕਾਂਡ ਜ਼ਰੂਰ ਕਰਦਾ ਗਾ। ਉਹ ਲੜਾਈਆਂ 'ਚ ਹੋ ਗਿਆ, ਜਿਵੇਂ ਮਰਜ਼ੀ ਹੋ ਗਿਆ, ਉਹ ਕਹਿੰਦਾ ਕੋਈ ਨਾ ਕੋਈ ਇੱਕ ਇੱਕ ਕਾਂਡ ਜ਼ਰੂਰ ਕਰਕੇ ਜਾਊਗਾ ਕਹਿੰਦੇ। ਤੇ ਆਹੀ ਸੀ ਬਸ ਥੋੜਾ ਜਿਹਾ ਇਹਦੇ ਬਾਰੇ। ਤੇ ਹੁਣ ਆਪਾਂ ਅੱਗੇ ਚੱਲਦੇ ਆਂ, ਆਪਣੇ ਦੂਜੇ ਬਾਈ ਵੀ ਕੈਮਰੇ ਕੱਢੀ ਫਿਰਦੇ ਆ ਤੇ ਲੁਕ ਜਾਈਏ ਇਹਨਾਂ ਕੋਲੋਂ। जनपद इटावा में आपका हार्दिक स्वागत है ਜੀ। ਤੇ ਪਹੁੰਚ ਗਿਆ ਜੀ ਆਪਾਂ ਇਟਾਵਾ ਸ਼ਹਿਰ ਦੇ ਵਿੱਚ। ਇਟਾਵਾ ਸ਼ਹਿਰ ਦਾ ਅਜੇ ਸਟਾਰਟਿੰਗ ਹੀ ਹੈ ਜੀ, ਅੱਗੇ 2-3 ਕਿਲੋਮੀਟਰ ਤੇ ਇਟਾਵਾ ਸ਼ਹਿਰ ਸਟਾਰਟ ਹੋ ਜਾਊਗਾ ਜੀ। ਚਲੋ ਆਪਾਂ ਇਟਾਵਾ ਚੱਲਦੇ ਹਾਂ ਜੀ। ਚੰਬਲ ਵਾਲੀ ਘਾਟੀ ਲੰਘੇ ਤੇ ਆਪਾਂ ਉੱਤਰ ਪ੍ਰਦੇਸ਼ ਦੇ ਵਿੱਚ ਆ ਗਏ ਜੀ, ਯੂਪੀ ਦੇ ਵਿੱਚ। ਤੇ ਯੂਪੀ ਦੇ ਵਿੱਚ ਵੜਦਿਆਂ ਸਾਰ ਹੀ ਮੁੰਡੇ ਕਹਿੰਦੇ ਭੁੱਖ ਲੱਗ ਆਈ ਜੀ। ਤੇ ਫਿਰ ਭੁੱਖ ਦਾ ਅੱਜ ਇਲਾਜ ਆਪਾਂ ਇਹ ਕਰਦੇ ਆਂ ਵੀ ਇੱਕ ਇੱਕ ਪੈਕਟ ਦੁੱਧ ਤੇ 2 ਕਿਲੋ ਕੇਲੇ ਜੀ। ਅੱਜ ਦੁੱਧ ਨਾਲ ਕੇਲੇ ਖਾਵਾਂਗੇ ਜੀ। ਨਾਲੇ ਤਾਂ ਇਹ ਵੀ ਵਧੀਆ ਚੀਜ਼ ਹੈ ਜੀ, ਉਹ ਵੀ ਵਧੀਆ ਚੀਜ਼ ਹੈ ਜੀ। ਤੇ ਅੱਜ ਆਪਾਂ ਥੋੜਾ ਚਾਹ ਦਾ ਖਹਿੜਾ ਛੱਡਤਾ ਕਿ ਨਹੀਂ ਬਿੱਟੂ?
ਚਾਹ ਵੀ ਨਾਲ ਹੀ ਪੀ ਲਾਂਗੇ ਕੋਈ ਨਾ।
ਫਿੱਟੇ ਮੂੰਹ ਤੇਰਾ, ਚਾਹ ਨਹੀਂ ਪੀਣੀ ਹੁੰਦੇ। ਆ ਚੀਜ਼ ਆ ਠੀਕ ਹੈ ਕਿ ਚਾਹ ਠੀਕ ਹੈ?
ਵੈਸੇ ਤਾਂ ਇਹ ਠੀਕ ਹੈ, ਦੋ ਚੀਜ਼ਾਂ ਮਿਲੀ ਜਾਂਦੀਆਂ, ਚਾਹ ਇੱਕ ਮਿਲਦੀ ਆ।
ਅੱਛਾ ਅੱਛਾ ਬਈ, ਆਹ ਚੀਜ਼ ਵਧੀਆ ਆ ਗਈ। ਤੇ ਅੱਜ ਆਪਾਂ ਵਧੀਆ ਚੀਜ਼ ਖਾਵਾਂਗੇ ਐਨਰਜੀ ਵਾਲੀ, ਜਿਹਦੇ ਨਾਲ ਸਾਈਕਲ
ਹੋਰ ਤੇਜ਼ ਹੋ ਜਾਣਗੇ।
ਹੋਰ ਤੇਜ਼ ਹੋ ਜਾਣਗੇ। ਆ ਗਏ ਜੀ ਆਪਾਂ ਇਟਾਵਾ ਮੇਨ ਸ਼ਹਿਰ ਦੇ ਵਿੱਚ। ਇੱਕ ਸੜਕ ਐ ਨੂੰ ਜਾਂਦੀ ਹੈ ਜੀ, ਇਹਦਾ ਨਹੀਂ ਪਤਾ ਮੈਨੂੰ ਕਿੱਧਰ ਨੂੰ ਜਾਂਦੀ ਹੈ ਜੀ, ਪਰ ਜਿਹੜੀ ਸਿੱਧੀ ਜਾਂਦੀ ਹੈ ਜੀ ਉਹ ਗੁਰਦੁਆਰਾ ਸਾਹਿਬ ਨੂੰ ਜਾਂਦੀ ਹੈ ਜੀ। ਤੇ ਆਪਾਂ ਹੁਣ ਕਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਚੱਲਦੇ ਹਾਂ ਜੀ, ਤੇ ਦੇਖਾਂਗੇ ਜੇ ਕੋਈ ਆਸਾ ਪਾਸਾ ਦੇਖਣ ਵਾਲਾ ਹੋਇਆ ਤੇ ਰਾਤ ਨੂੰ ਆਪਾਂ ਆਸੇ ਪਾਸੇ ਹੋ ਜਾਂਗੇ ਨਾ ਜੀ ਗੁਰਦੁਆਰਾ ਸਾਹਿਬ ਤੋਂ ਵੀਡੀਓ ਬਣਾਉਣ ਦੇ ਲਈ, ਤੇ ਨਹੀਂ ਤਾਂ ਅੱਜ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਰੋਕਾਂਗੇ। ਬਿੱਟੂ ਵਰਗੇ ਪਿੱਛੇ ਰਹਿ ਗਏ ਜੀ, ਬਿੱਟੂ ਤੇ ਸੰਦੀਪ ਉਹ ਆਈ ਗਏ, ਬਿੱਟੂ ਤੇ ਸੰਦੀਪ ਵੀ ਜੀ। ਤੇ ਰਾਹ ਪੁੱਛੇ ਸੀ ਵੀ ਕਹਿੰਦਾ ਸਿੱਧਾ ਹੀ ਜਾਣਾ, ਕਹਿੰਦਾ ਨਾ ਇੱਧਰ ਮੁੜਨਾ ਨਾ ਇੱਧਰ ਮੁੜਨਾ, ਕਹਿੰਦਾ ਸਿੱਧਾ ਜਾ, ਸਿੱਧਾ ਤੈਨੂੰ ਗੁਰਦੁਆਰਾ ਸਾਹਿਬ ਮਿਲੂਗਾ। ਮੈਂ ਕਿਹਾ ਚਲੋ ਠੀਕ ਹੈ ਜੀ। ਤੇ ਆ ਗਿਆ ਆਪਣੇ ਦੋਸਤ ਮਿੱਤਰ ਜੀ, ਕਹਿੰਦਾ ਨੱਕ ਦੀ ਸੇਧ ਨੂੰ ਲਈ ਜਾਓ ਬਸ, ਕਹਿੰਦਾ ਬਾਈ, ਕਹਿੰਦਾ ਇੱਥੋਂ ਬਾਈ ਟੱਕਰਿਆ ਸੀ ਮੈਨੂੰ, ਕਹਿੰਦਾ ਸਿੱਧਾ ਨੱਕ ਦੀ ਸੇਧ ਨੂੰ ਜਾਈ ਜਾਓ, ਕਹਿੰਦਾ ਤੇ ਗੁਰਦੁਆਰਾ ਸਾਹਿਬ ਮਿਲ ਜੂ ਤੁਹਾਨੂੰ, ਕਹਿੰਦਾ।
ਕੌਣ ਕਹਿੰਦਾ? ਬਾਈ ਕਿਹੜਾ? ਹਾਂ, ਕੀ ਹੈ ਨੱਕ ਦੇ ਅੱਛਾ, ਪਾਰਕ ਜਿਹਾ ਇੱਧਰ ਰਹਿ ਜਾਂਦਾ ਉਹ ਜਾਨਵਰਾਂ ਵਾਲਾ।
ਹਾਂ, ਕਿਹੜਾ ਵੈਲੀ ਚਲੋ ਰਾਲਾ ਮਾਰ ਸਫਾਰੀ ਜੰਗਲ ਹੈ, ਉੱਥੇ ਵੀ ਚੱਲਾਂਗੇ।
ਚੱਲ ਕਰੀਏ।
ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਚੱਲਦੇ ਹਾਂ। ਸਾਈਕਲਾਂ ਸੁੰਕਲਾਂ ਲਾ ਕੇ ਨਾ ਆਰਾਮ ਨਾਲ ਭਾਵੇਂ ਨਹਾ ਧੋ ਲਿਓ, ਫਿਰ ਆਪਾਂ ਖੁੱਲੇ ਆਮ ਘੁੰਮ ਸਕਦੇ ਹਾਂ।
ਇਹ ਟਾਈਮਿੰਗ ਹੈ ਬਈ
ਕੀ ਟਾਈਮਿੰਗ ਹੈ ਇਹਦੀ?
6 ਵਜੇ ਤੋਂ 6:30 ਵਜੇ ਤੱਕ। ਬਾਅਦ 'ਚ ਐਵੇਂ ਆਪਣੇ ਪਤਾ ਨੀ ਕੀ ਚੀਜ਼ ਆ, ਪਰ 6:30 ਵਜੇ ਤੱਕ ਟਾਈਮ ਹੈ।
ਕੀ ਹੈ ਇਹ? ਤੇ ਤੁਹਾਨੂੰ ਟਾਈਮਿੰਗ ਦਾ ਕਿਵੇਂ ਪਤਾ ਲੱਗ ਗਿਆ?
ਆ ਪਿੱਛੇ ਮੈਂ ਪੁੱਛਿਆ ਸੀ, ਕਹਿੰਦੇ ਘੁੰਮਣ ਵਾਲੀ ਜਗ੍ਹਾ ਕੀ ਕੀ ਹੈ, ਉਹ ਜਿੱਥੇ ਪੁਲ ਤੇ ਖੜੇ ਸੀ, ਇੱਥੇ ਕਹਿੰਦੇ ਅੰਦਰ ਜਾਣਾ।
ਗੁਰਦੁਆਰਾ ਸਾਹਿਬ ਚੱਲਦੇ ਨੇ, ਪੱਖੇ ਨਾਲ ਲਟਕਾ ਦਾਂਗੇ, ਘੁੰਮੀ ਜਾਈ ਕਿ ਨਹੀਂ ਬਿੱਟੂ?
ਚਲੋ ਚੱਲ ਗਿਆ ਫਿਰ।
ਚਲੋ ਆਹ ਰਾਹ ਵਾਲਾ ਜਿੱਥੋਂ ਆਪਾਂ ਆ ਰਹੇ ਹਾਂ ਜੀ, ਤੇ ਸਾਹਮਣੇ ਆ ਗਿਆ ਜੀ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਤੋਂ ਪਹਿਲਾਂ ਇੱਕ ਬੱਸ ਸਟੈਂਡ ਆਉਂਦਾ ਜੀ। ਬੱਸ ਸਟੈਂਡ ਤੋਂ 2 ਮਿੰਟ ਦੀ ਦੂਰੀ ਆ ਜੀ ਗੁਰਦੁਆਰਾ ਸਾਹਿਬ ਦੀ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ ਜੀ, ਪੁੱਛਦੇ ਹਾਂ ਆਪਾਂ ਰਹਿਣ ਸਹਿਣ ਲਈ ਜੀ। ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਇਟਾਵਾ, ਇਟਾਵਾ ਸ਼ਹਿਰ ਦਾ ਗੁਰਦੁਆਰਾ ਸਾਹਿਬ ਹੈ ਜੀ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਤੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਸ਼੍ਰੀ ਤੇਗ ਬਹਾਦਰ ਸਾਹਿਬ ਜੀ। ਤੇ ਚਲੋ ਆਪਾਂ ਅੰਦਰ ਨੂੰ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਜੀ।
ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਨੂੰ ਰਹਿਣ ਲਈ ਥਾਂ ਮਿਲ ਗਈ ਹੈ ਜੀ, ਤੇ ਆਪਾਂ ਨੂੰ ਬਾਬਾ ਜੀ ਨੇ ਕਮਰਾ ਦੇਤਾਗਾ ਜੀ ਵੀ ਤੁਸੀਂ ਇੱਥੇ ਰਹੋ ਅੱਜ। ਤੇ ਇਹ ਵੀ ਇਤਿਹਾਸਿਕ ਗੁਰਦੁਆਰਾ ਹੀ ਆ ਜੀ। ਇਤਿਹਾਸ ਤੁਹਾਡੇ ਨਾਲ ਬਾਅਦ ਚ ਸਾਂਝਾ ਕਰਾਂਗੇ ਜੀ, ਤੇ ਪਹਿਲਾਂ ਗੁਰਪਿਤਾ ਦੇ ਦਰਸ਼ਨ ਕਰ ਲਓ ਜੀ। ਅਸੀਂ ਵੀ ਦਰਸ਼ਨ ਕਰਦੇ ਹਾਂ ਜੀ ਤੇ ਤੁਸੀਂ ਵੀ ਦਰਸ਼ਨ ਕਰ ਲਓ ਜੀ।
ਮਿਲ ਅੰਤ ਕੀ ਬੇਲਾ, ਤੂੰ ਸਤਿਗੁਰ ਹੋ ਨਉ ਤਨ ਚੇਲਾ, ਤੂੰ ਸਤਿਗੁਰ ਹੋ ਨਉ ਤਨ ਚੇਲਾ, ਕਹਿ ਕਬੀਰ ਮਿਲ ਅੰਤ ਕੀ ਬੇਲਾ, ਕਹਿ ਕਬੀਰ ਮਿਲ ਅੰਤ ਕੀ ਬੇਲਾ। ਮਾਧੋ, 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 ਜਲ ਕੀ ਪਿਆਸ ਨ ਜਾਏ, ਮਾਧੋ, ਜਲ ਕੀ ਪਿਆਸ ਨ ਜਾਏ। ਮਾਧੋ, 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 ਮਾਧੋ।
ਇਹ ਪੂਰਾ ਗੁਰਦੁਆਰਾ ਸਾਹਿਬ ਹੈ ਜੀ।
ਦਰਸ਼ਨ ਤੁਸੀਂ ਸਾਰੀਆਂ ਸੰਗਤਾਂ ਨੇ ਕਰ ਲਿਆ ਜੀ ਤੇ ਆਪਾਂ ਵੀ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਲਿਆ ਤੇ ਹੁਣ ਤੁਹਾਡੇ ਨਾਲ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਸਾਂਝਾ ਕਰਦੇ ਹਾਂ ਜੀ। ਸਤਿਗੁਰ ਪ੍ਰਸਾਦ। ਤੇਗ ਬਹਾਦਰ ਸਿਮਰਿਐ ਘਰ ਨਉ ਨਿਧਿ ਆਵੈ, ਥਾਈ ਸਭ ਥਾਈ ਹੋਏ ਸਹਾਇ। ਇਤਿਹਾਸਿਕ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਅਨੰਦਪੁਰ ਸਾਹਿਬ ਤੋਂ ਸਿੱਖ ਸੰਗਤਾਂ ਨੂੰ 1666 ਈਸਵੀ ਵਿੱਚ ਨਾਲ ਲੈ ਕੇ ਅਸਾਮ ਅਤੇ ਪਟਨਾ ਸਾਹਿਬ ਜਾ ਰਹੇ ਸੀ ਤਾਂ ਇਸ ਸਥਾਨ ਨੂੰ ਭਾਗ ਲਾਏ ਸਨ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇੱਥੇ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ ਇਹ। ਇਸ ਸਥਾਨ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਟਨਾ ਸਾਹਿਬ ਜਦੋਂ ਜਾ ਰਹੇ ਸੀਗੇ ਜੀ, ਇਸ ਸਥਾਨ ਤੇ ਉਹਨਾਂ ਨੇ ਚਰਨ ਪਾਏ ਸੀਗੇ ਤੇ ਇਸ ਕਰਕੇ ਇਸ ਸਥਾਨ ਤੇ ਗੁਰਦੁਆਰਾ ਸਾਹਿਬ ਸਥਿਤ ਹੈ ਜੀ। ਇਹ ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਸੀਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੰਨੇ ਦਿਨਾਂ ਦਾ ਆਪਣਾ ਚਾਅ ਸੀਗਾ ਜੀ ਵੀ ਆਪਾਂ ਖੁਦ ਰੋਟੀਆਂ ਬਣਾਵਾਂਗੇ ਤੇ ਅੱਜ ਗੁਰਦੁਆਰਾ ਸਾਹਿਬ ਦੇ ਵਿੱਚ ਆਏ ਆ ਜੀ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਅੱਜ ਆਪ ਰੋਟੀਆਂ ਬਣਾਉਣੇ ਆ ਜੀ ਤੇ ਬੜੀ ਖੁਸ਼ੀ ਦੀ ਗੱਲ ਆ, ਗੁਰਦੁਆਰਾ ਸਾਹਿਬ ਦੇ ਵਿੱਚ ਆਪਾਂ ਆਪ ਰੋਟੀਆਂ ਬਣਾ ਕੇ ਅੱਜ ਖਾਵਾਂਗੇ ਜੀ। ਤੇ ਚਲੋ ਜੀ, ਆਪਾਂ ਰਸੋਈ ਘਰ ਦੇ ਵਿੱਚ ਚੱਲਦੇ ਆ ਜੀ।
पहले मोबाइल का तड़का लगा ले रहा। ठीक है। चलो शुरू करते हो, रोटी बना लो।
ਸਤਿ ਸ੍ਰੀ ਅਕਾਲ ਬਾਬਾ ਜੀ।
ਸੱਚੀ।
ਸਤਿ ਸ੍ਰੀ ਅਕਾਲ। ਇੱਥੇ ਬਣਾਉਣੇ ਆਪਾਂ ਰੋਟੀਆਂ ਜੀ। ਬਾਬਾ ਜੀ ਨੇ ਆਟਾ ਗੁੰਨ ਕੇ ਰੱਖਿਆ ਹੋਇਆ ਹੈਗਾ ਜੀ ਤੇ ਰੋਟੀਆਂ ਫਿਰ ਅੱਜ ਆਪਾਂ ਬਣਾਵਾਂਗੇ ਜੀ। ਕਰੋ ਜੀ ਅੱਜ ਆਪਣੀਆਂ ਗੋਲ ਰੋਟੀਆਂ ਚੈੱਕ। ਰੋਟੀ ਖਰਾਬ ਹੋ ਗਈ ਸੀ, ਗੋਲ ਨਹੀਂ ਬਣੀ, ਪ੍ਰਕਾਰ ਥੋੜੀ ਗਲਤ ਧਰੀ ਗਈ ਸੀਗੀ। ਸ਼ੈਫ ਸਾਹਿਬ ਪੂਰੇ ਭੜਕਾ ਭੜਕਾ ਮਾਰਦੇ ਸਿਲੰਡਰ ਨੂੰ। ਫੁੱਲਦੀ ਆ, ਫੁੱਲਦੀ ਆ, ਫੁੱਲ ਗਈ, ਫੁੱਲ ਗਈ, ਫੁੱਲ ਗਈ, ਫੁਲਾਤੀ।
ਵਾਹਿਗੁਰੂ। ਲੰਗਰ ਪ੍ਰਸ਼ਾਦਾ ਆਪਾਂ ਛਕ ਲਿਆ ਜੀ ਤੇ ਅੱਜ ਦੀ ਵੀਡੀਓ ਆਪਣੀ ਸਮਾਪਤੀ ਵੱਲ ਵਧਦੀ ਆ। ਤੇ ਸਮਾਪਤੀ ਕਰਨ ਤੋਂ ਪਹਿਲਾਂ ਜੀ ਸਾਰੇ ਵੀਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਕੀਮਤੀ ਤੋਂ ਕੀਮਤੀ ਸਮਾਂ ਕੱਢ ਕੇ ਆਪਣੀ ਵੀਡੀਓ ਦੇਖਦੇ ਆ ਜੀ। ਤੇ ਮਿਲਦੇ ਆ ਕੱਲ ਨੂੰ ਨਵੀਂ ਵੀਡੀਓ ਤੇ ਨਵੇਂ ਬਲੌਗ ਦੇ ਵਿੱਚ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।